ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਿਹਾ ਕਿ ਆਪਾਂ ਡਿਵੈਲਪਮੈਂਟ ਕਰਾਈਏ ਸ਼ਹਿਰਾਂ ਦੀ, ਪਿੰਡਾਂ ਦੀ, ਤੇ ਉਸ ਨੂੰ ਬ੍ਰੇਕ ਲੱਗੇ ਹੋਏ ਸੀ ਜਿੱਦਣ ਦੀ ਸਰਕਾਰ ਆਮ ਆਦਮੀ ਪਾਰਟੀ ਬਣੀ ਆ। ਅੱਜ ਲੰਬੇ ਸਮੇਂ ਤੋਂ ਸਾਡੇ ਨਾਲ ਸੰਪਰਕ ਬਣ ਰਿਹਾ ਸੀ ਕਿ 16 ਨੰਬਰ ਵਾਰਡ ਤੋਂ ਕੋਈ ਨਾ ਕੋਈ ਜਿਹੜਾ ਉਮੀਦਵਾਰ ਇਹੋ ਜਿਹਾ ਖੜ੍ਹਾਇਆ ਜਾਵੇ ਜਿਹੜਾ 16 ਨੰਬਰ ਵਾਰਡ ਦੀ ਡਿਵੈਲਪਮੈਂਟ ਦੇ ਲਈ ਕੰਮ ਕਰੇ। ਸੋ ਅੱਜ ਜਸਪਾਲ ਜੀ ਦੇ ਨਾਲ ਵੀ ਕਾਫੀ ਵਾਰਤਾ ਹੋਈ, ਤਾਂ ਇਹਨਾਂ ਨੇ ਜਦੋਂ ਸਾਰੀ ਗੱਲ ਦੱਸੀ ਕਿ ਸਾਡੇ ਸਤਿਕਾਰਯੋਗ ਵੀ ਸ਼ਸ਼ੀ ਅਗਨੀਹੋਤਰੀ ਜੀ ਇੱਕ ਵਧੀਆ ਪੜ੍ਹੇ ਲਿਖੇ, ਵਧੀਆ ਡਿਪਾਰਟਮੈਂਟ ਤੋਂ ਇੱਕ ਰਿਟਾਇਰ ਹੋਏ ਹੋਏ ਕਰਮਚਾਰੀ ਆ, ਤੇ ਉਹਨਾਂ ਦੇ ਨਾਲ ਸਾਡੀ ਜਿਹੜੀ ਪੂਰੀ ਟੀਮ ਹੈ, ਉਹ ਲਗਾਤਾਰ ਵਾਰਡ ਦੇ ਵਿੱਚ ਕੰਮ ਕਰਦੀ ਆ ਰਹੀ ਹੈ। ਤੇ ਅਸੀਂ ਕਾਂਗਰਸ ਪਾਰਟੀ, ਜਿਨ੍ਹਾਂ ਦੇ ਨੀਤੀਆਂ ਵਧੀਆ, ਜਿਨ੍ਹਾਂ ਦੇ ਨੀਤੀਆਂ ਨੂੰ ਅਸੀਂ ਸਲਾਮ ਕਰਦੇ ਹਾਂ, ਤੇ ਉਹਨਾਂ ਦੀ ਇਸ ਪਾਰਟੀ ਤੋਂ ਅਸੀਂ ਇਸ ਵਾਰਡ ਲਈ ਐਮਸੀ ਦੀ ਚੋਣ ਲਈ ਤਿਆਰ ਹਾਂ। ਨਾਲ ਇਹ ਗੱਲ ਜ਼ਰੂਰ ਹੈ ਕਿ ਇਸ ਵਾਰਡ ਦੀ ਟੱਕਰ ਬੜੀ ਤਕੜੀ ਹੈ ਕਿ ਪਹਿਲਾਂ ਪ੍ਰਧਾਨ ਵੀ ਰਹਿ ਚੁੱਕੀ ਆ, ਪਰੰਤੂ ਡਿਵੈਲਪਮੈਂਟ ਉਹਨੇ ਕੋਈ ਨਹੀਂ ਕਰਾਈ। ਇਹ ਸਾਰਿਆਂ ਨੂੰ ਪਤਾ, ਵਾਰਡ ਦੇ ਵਿੱਚ ਵੀ ਪਤਾ, ਕਿਉਂਕਿ ਪਾਰਟੀ ਵੀ ਕੋਈ ਨਹੀਂ ਛੱਡੀ ਤੇ ਕੰਮ ਵੀ ਕੋਈ ਨਹੀਂ ਕਰਿਆ। ਇਸ ਲਈ ਅਸੀਂ ਇਸ ਆਸ ਤੇ ਇੱਥੇ ਤੁਹਾਡੇ ਕੋਲ ਪਹੁੰਚੇ ਹਾਂ।
ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੀ ਸਾਡੇ ਅੱਧੇ ਸੱਦੇ ਦੇ ਵਿੱਚ ਉਹ ਇੱਥੇ ਪਹੁੰਚੇ ਨੇ। ਤੇ ਟਿੰਕੂ ਜੀ ਜਿਹੜੇ ਹਲਕਾ ਇੰਚਾਰਜ ਖਰੜ ਤੋਂ ਕਾਂਗਰਸ ਦੇ ਨੁਮਾਇੰਦੇ ਨੇ ਜੀ, ਉਹਨਾਂ ਨੇ ਸਾਡੇ ਤੇ ਇੱਕ ਮਾਣ ਬਖਸ਼ਿਆ ਹੈ, ਸਾਡੇ ਤੇ ਇੱਕ ਵਿਸ਼ਵਾਸ ਉਹਨਾਂ ਨੇ ਜਤਾਇਆ ਹੈ ਤੇ ਸਾਨੂੰ ਇੱਕ ਆਪਣੀ ਜ਼ਿੰਮੇਵਾਰੀ ਸਾਨੂੰ ਇੱਕ ਸਾਡੇ ਸਿਰ ਤੇ ਸੌਂਪੀ ਗਈ ਹੈ ਵੀ ਇਹ ਤੁਹਾਨੂੰ ਅਸੀਂ ਟਿਕਟ ਦੇ ਨਾਲ ਨਵਾਜ਼ ਰਹੇ ਹਾਂ ਔਰ ਤੁਸੀਂ ਕਾਂਗਰਸ ਪਾਰਟੀ ਸਾਨੂੰ ਉਮੀਦਵਾਰ ਸਾਨੂੰ ਇਹਨਾਂ ਨੇ ਸ਼ਸ਼ੀ ਮੈਮ ਨੂੰ ਅਨਾਉਂਸ ਕੀਤਾ ਹੈ। ਤੇ ਸ਼ਸ਼ੀ ਮੈਮ ਇੱਕ ਰਿਟਾਇਰਡ ਪਰਸਨ ਨੇ ਜੀ ਮਿਨਿਸਟਰੀ ਹੋਮ ਅਫੇਅਰ ਤੋਂ। ਅਸੀਂ ਤਕਰੀਬਨ 3 ਸਾਲ ਤੋਂ ਇਸ ਵਾਰਡ ਦੇ ਵਿੱਚ ਡੋਰ ਟੂ ਡੋਰ ਵਿਜ਼ਿਟ ਨਾਲ ਕੰਮ ਕੀਤੇ ਨੇ, ਜਦੋਂ ਕਿ ਆਮ ਆਦਮੀ ਪਾਰਟੀ ਨੇ ਜ਼ਿੰਮੇਵਾਰੀ ਉਹਨਾਂ ਦੀ ਸੀਗੀ। ਕੇਸਰ ਜੀ ਦੇ ਮਰਨ ਤੋਂ ਬਾਅਦ ਇਹ ਵਾਰਡ ਖਾਲੀ ਹੋ ਗਿਆ ਸੀ ਤੇ ਕਿਸੇ ਨੇ ਵੀ ਇਸ ਵਾਰਡ ਦੀ ਜ਼ਿੰਮੇਵਾਰੀ ਨਹੀਂ ਲਿੱਤੀ। ਸਾਡੇ ਵੱਲੋਂ ਇੱਕ ਸਾਡਾ ਕਲੱਬ ਸੀਗਾ ਰਜਿਸਟਰਡ ਕਰਵਾਇਆ ਹੋਇਆ, ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਦੇ ਨਾਂ ਦੇ ਉੱਤੇ, ਉਹ ਕੰਟੀਨਿਊ 4 ਸਾਲ ਤੋਂ ਚੱਲਿਆ। ਅਸੀਂ ਡੋਰ ਟੂ ਡੋਰ ਵਿਜ਼ਿਟ ਜਾ ਕੇ ਜੇ ਕਿਸੇ ਦਾ ਕੋਈ ਪੈਨਸ਼ਨ ਦਾ ਕੰਮ ਸੀ, ਕਿਸੇ ਦਾ ਆਧਾਰ ਕਾਰਡ ਦਾ, ਕਿਸੇ ਦੇ ਵੋਟਰ ਕਾਰਡ ਦਾ ਕੰਮ, ਅਸੀਂ ਆਪਣੇ ਐਮਐਲਏ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ 2277 ਵੋਟਾਂ ਇੱਥੇ ਨਵੀਆਂ ਬਣਾਈਆਂ ਗਈਆਂ। ਜਿਨ੍ਹਾਂ ਬੱਚਿਆਂ ਦੀ ਹੈਂਡੀਕੈਪ ਦੀ ਕੋਈ ਪੈਨਸ਼ਨ ਸੀਗੀ, ਅਸੀਂ ਉਹਦੇ ਵਾਸਤੇ ਵੀ ਐਫਰਟ ਕੀਤੇ। ਬਜ਼ੁਰਗਾਂ ਦੀ ਜਿਨ੍ਹਾਂ ਦੀ ਪੈਨਸ਼ਨ ਲੱਗਣੀ, ਉਹਨਾਂ ਵਾਸਤੇ ਵੀ ਬਹੁਤ ਐਫਰਟ ਕੀਤਾ। ਔਰ ਉਸ ਤੋਂ ਬਾਅਦ ਜਿੰਨਾ ਵੀ ਕਿਸੇ ਦੇ ਮਦਦ ਕਰ ਸਕਦੇ ਸੀ ਕਿਸੇ ਗਰੀਬ ਦੀ, ਅਸੀਂ ਹਰ ਵਾਰਡ ਦੇ ਨਿਵਾਸੀ ਨਾਲ ਖੜੇ ਹੋਏ ਹਾਂ। ਅਸੀਂ ਸਿਰਫ ਉਸ ਬੇਸ ਦੇ ਉੱਤੇ ਅਸੀਂ ਪਹਿਲਾਂ ਇੰਡੀਪੈਂਡੈਂਟ ਲੜਨਾ ਚਾਹੁੰਦੇ ਸੀ, ਮਗਰ ਸਾਨੂੰ ਟਿੰਕੂ ਜੀ ਨੇ ਸਾਡੇ ਤੇ ਵਿਸ਼ਵਾਸ ਦਿੱਤਾ ਵੀ ਤੁਸੀਂ ਪਲੀਜ਼ ਕਾਂਗਰਸ ਪਾਰਟੀ ਨੂੰ ਜੁਆਇਨ ਕਰੋ ਤੇ ਤੁਸੀਂ ਇਸ ਪਾਰਟੀ ਨਾਲ ਲੜ ਕੇ, ਸਾਨੂੰ ਕਾਂਗਰਸ ਪਾਰਟੀ ਦੀ ਨੀਤੀਆਂ ਜਿਹੜੀਆਂ ਸੀ ਬਹੁਤ ਚੰਗੀਆਂ ਲੱਗੀਆਂ। ਅਸੀਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੀ ਦੇਖਿਆ ਹੈ, ਮਗਰ ਸਾਨੂੰ ਉਹਨਾਂ ਨੇ ਯੂਜ਼ ਐਂਡ ਥਰੋ ਕੀਤਾ ਹੈ। ਜਿਹਨੂੰ ਵੀ ਆਂਦਾ ਹੈ, ਕੋਈ ਵੀ ਪੈਰਾਸ਼ੂਟ ਕੈਂਡੀਡੇਟ ਉਤਾਰਦੇ ਨੇ, ਉਹਨੂੰ ਟਿਕਟ ਦੇ ਦਿੰਦੇ ਨੇ, ਸੇਮ ਡੇ ਜੁਆਇਨ ਕਰਦੇ ਨੇ। ਅਸੀਂ ਉਹਨਾਂ ਨੂੰ ਛੱਡ ਕੇ ਅਸੀਂ ਜਿੰਨੇ ਵਾਰਡ ਦੇ ਕੰਮ ਸੀ, ਕੋਈ ਟਰਾਂਸਫਾਰਮਰ ਦਾ, ਬਿਜਲੀ ਦਾ, ਸੀਵਰੇਜ ਦਾ ਕੰਮ, ਵਾਟਰ ਸਪਲਾਈ ਦਾ ਕੰਮ, ਅਸੀਂ ਬਹੁਤ ਐਫਰਟ ਕਰਕੇ ਕਮੇਟੀ ਨਾਲ ਲੜ ਝਗੜ ਕੇ ਹਰ ਚੀਜ਼ ਨੂੰ ਸੋਲਵ ਕੀਤਾ ਹੈ। ਇਸ ਕਰਕੇ ਅਸੀਂ ਉਸੇ ਉਮੀਦ ਤੇ ਹਰ ਡੋਰ ਟੂ ਡੋਰ ਅਸੀਂ ਵਿਜ਼ਿਟ ਕਰਾਂਗੇ। ਸਾਨੂੰ ਪਬਲਿਕ ਦਾ ਸਾਥ ਬਹੁਤ ਪਹਿਲਾਂ ਵੀ ਮਿਲਿਆ, ਹੁਣ ਵੀ ਮਿਲੇਗਾ ਤੇ ਅਸੀਂ ਉਸੇ ਵਿਸ਼ਵਾਸ ਤੇ ਇਲੈਕਸ਼ਨ ਲੜਨ ਵਾਸਤੇ ਅਸੀਂ ਕੱਲ ਸਵੇਰੇ 10 ਵਜੇ ਨੋਮੀਨੇਸ਼ਨ ਫਾਈਲ ਕਰਾਂਗੇ ਜੀ ਆਪਣੀ, ਔਰ ਟਿੰਕੂ ਸਰ ਨੂੰ ਨਾਲ ਲਿਜਾ ਕੇ ਜੀ। ਤੇ ਸਾਨੂੰ ਪਲੀਜ਼ ਸਾਨੂੰ ਤੁਹਾਡੀ ਪਬਲਿਕ ਦੀ ਸਪੋਰਟ ਚਾਹੀਦੀ ਹੈ। ਇਹ ਪੜ੍ਹੇ ਲਿਖੇ ਬਹੁਤ ਵਧੀਆ ਕੈਂਡੀਡੇਟ ਨੇ। ਜਿੰਨੇ ਵੀ ਅੱਜ ਤੱਕ ਕੈਂਡੀਡੇਟ ਪਹਿਲਾਂ ਇੱਥੋਂ ਜਿੱਤੇ ਨੇ, ਸਾਰੇ ਗਿਲਕੋ ਵੈਲੀ ਤੋਂ ਸੀ। ਅਸੀਂ ਇਸ ਵਾਰਡ ਤੋਂ ਤਦ ਇਲੈਕਸ਼ਨ ਲੜ ਰਹੇ ਹਾਂ ਵੀ ਸਾਨੂੰ ਆਪਣੀ ਇੱਕ ਵਾਰਡ ਦਾ ਇੱਕ ਨੁਮਾਇੰਦਾ ਚਾਹੀਦਾ ਹੈ। ਜਿੰਨੇ ਵੀ ਕੰਮ ਮਤਲਬ ਕਿ ਪ੍ਰਾਇਓਰਟੀ ਦੇ ਇਹਨਾਂ ਕੋਲ ਦੇਖੋ ਸਾਲ ਦਾ ਟਾਈਮ ਹੈ ਪੂਰੇ ਕਾਰਪੋਰੇਸ਼ਨ ਦੇ ਅੰਦਰ ਇਹ ਇਲੈਕਸ਼ਨਾਂ ਵਾਸਤੇ। ਜਿੰਨਾ ਵੀ ਕੰਮ ਪ੍ਰਾਇਓਰਟੀ ਦੇ ਉੱਤੇ ਹੋਏਗਾ, ਅਸੀਂ ਪ੍ਰਾਇਓਰਟੀ ਅਗਰ ਜਿੱਤਦੇ ਹਾਂ ਤਾਂ ਉਸ ਨੂੰ ਪ੍ਰਾਇਓਰਟੀ ਦੇ ਉੱਤੇ ਦੇਖ ਕੇ ਕਰਾਇਆ ਜਾਏਗਾ। ਤੇ ਬਹੁਤ ਬਹੁਤ ਧੰਨਵਾਦ, ਮੈਂ ਸ਼ੁਕਰੀਆ ਕਰਦਾ ਜੀ, ਧੰਨਵਾਦ ਕਰਦਾ। ਤੇ ਮੈਨੂੰ ਪਲੀਜ਼ ਤੁਹਾਡੇ ਤੋਂ ਇਹੀ ਆਸ ਉਮੀਦ ਹੈ ਵੀ ਤੁਸੀਂ ਮੈਡਮ ਨੂੰ ਇੱਕ ਇੱਕ ਵੋਟ ਪਾ ਕੇ ਇੱਕ ਇੱਕ ਆਪਣੀ, ਦੇਖੋ ਮਿਹਨਤ ਦੀ ਬਹੁਤ ਜ਼ਰੂਰੀ, ਜਿੱਦਾਂ ਸਰ ਨੇ ਦੱਸਿਆ ਵੀ ਇੱਥੇ ਬਹੁਤ ਵੱਡੀ ਟੱਕਰ ਹੈ ਆਮ ਆਦਮੀ ਪਾਰਟੀ ਦੇ ਨਾਲ। ਅਸੀਂ ਕੋਸ਼ਿਸ਼ ਇਹੀ ਕਰਾਂਗੇ ਵੀ ਜਿੰਨਾ ਕੁ ਆਪਣੇ ਵੱਲੋਂ ਮੋਰਲ ਸਪੋਰਟ, ਹਰ ਘਰ ਘਰ ਤੋਂ ਸਾਨੂੰ ਸਪੋਰਟ ਚਾਹੀਦੀ ਹੈ ਵੀ ਜਿਹੜੀ ਕੱਲੀ ਕੱਲੀ ਸਿੰਗਲ ਸਿੰਗਲ ਵੋਟ ਮੈਡਮ ਨੂੰ ਪੋਲ ਹੋਵੇ, ਹਰ ਬੰਦਾ ਆਪਣੀ ਜ਼ਿੰਮੇਵਾਰੀ ਲਵੇ ਔਰ ਇੱਕ ਪੜ੍ਹਿਆ ਲਿਖਿਆ ਕੈਂਡੀਡੇਟ ਅਸੀਂ ਵਾਰਡ ਨੂੰ ਦਈਏ। ਧੰਨਵਾਦ ਜੀ, ਬਹੁਤ ਸ਼ੁਕਰੀਆ।
Thank you. Tinku ਜੀ, ਅੱਜ ਵਾਰਡ ਨੰਬਰ 16 ਦੀਆਂ ਜਿਹੜੀਆਂ ਇਲੈਕਸ਼ਨ ਆਏ ਆ, ਜਿਮਨੀ ਚੋਣਾਂ ਹੋਣ ਜਾ ਰਹੀਆਂ ਆ, ਅੱਜ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ, ਤਾਂ ਕੀ ਕਹੋਗੇ ਤੁਸੀਂ?
ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸਾਡੀ ਭੈਣ ਸ਼ਸ਼ੀ ਅਗਨੀਹੋਤਰੀ ਜੀ, ਜਿਨ੍ਹਾਂ ਨੂੰ ਅਸੀਂ ਉਮੀਦਵਾਰ ਬਣਾਇਆ ਕਾਂਗਰਸ ਪਾਰਟੀ ਵੱਲੋਂ। ਉਮੀਦ ਹੈ ਮੈਨੂੰ, ਜਿਸ ਤਰ੍ਹਾਂ ਜਜ਼ਬਾ ਇਹਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿੰਨੇ ਬੁਲਾਰੇ, ਚਾਹੇ ਯਸ਼ ਜੀ ਹੈ, ਜਿਹੜੇ ਕਹਿ ਰਹੇ ਵੀ ਅਸੀਂ 3 ਸਾਲ ਤੋਂ ਇਸ ਵਾਰਡ ਦੀ ਸੇਵਾ ਕਰ ਰਹੇ ਹਾਂ। ਕਮੇਟੀ ਦਾ ਹਾਲ ਤੁਹਾਨੂੰ ਸਾਰਿਆਂ ਨੂੰ ਪਤਾ, ਸਰਕਾਰ ਦੇ ਬਾਰੇ ਜਿਹੜੀ ਆਪ ਦੀ ਸਰਕਾਰ ਆ, ਉਹ ਤੋਂ ਸਾਰਿਆਂ ਦਾ ਪਤਾ। ਕਹਿੰਦੀ ਕੁਛ ਹੈ, ਚੁਟਕਲਿਆਂ ਵਾਲੀ ਸਰਕਾਰ ਹੈ, ਚੁਟਕਲੇ ਸੁਣਾਉਂਦੇ ਆ, ਚਲੇ ਜਾਂਦੇ ਆ। ਆਪਾਂ ਕਿਹੜੀ ਗੱਲ ਕਰ ਲਈਏ, ਚਾਹੇ MSP ਦੀ ਗੱਲ ਕਰ ਲਈਏ, ਅੱਜ ਤੱਕ ਜ਼ਿਮੀਂਦਾਰ ਸਾਡੇ ਡੰਡੇ ਖਾਂਦੇ ਫਿਰਦੇ ਆ ਉੱਥੇ। ਜਿਹੜਾ ਉਹਨਾਂ ਨੇ ਕੈਂਡੀਡੇਟ ਦਿੱਤਾ, ਉਹਦੇ ਬਾਰੇ ਸਾਰੇ ਕੁਝ ਜਾਣਦੇ ਆ।
ਜਦੋਂ ਪ੍ਰਧਾਨ ਬਣਿਆ, ਅਕਾਲੀ ਦਲ ਵਾਲਿਆਂ ਤੇ ਬਣਿਆ। ਜਦੋਂ ਕਾਂਗਰਸ ਸਰਕਾਰ ਆ ਗਈ, ਸਾਡੇ ਕੋਲ ਆ ਗਿਆ, ਅਸੀਂ ਮਹਾਰਾਜ ਸਾਹਿਬ ਕੋਲ ਲੈ ਕੇ ਗਏ, ਮੈਂ ਯਾਰ ਚੰਨੀ ਜੀ, ਤੇ ਇਹਨੂੰ ਕਾਂਗਰਸ ਜੁਆਇਨ ਕਰਾਈ। ਮੇਰੇ ਕੋਲ ਫੋਟੋਆਂ ਪਈਆਂ ਹੁਣ ਵੀ। ਉਦੋਂ ਬਾਅਦ ਜਦੋਂ ਫੇਰ ਲੋੜ ਆਈ, ਜਦੋਂ ਮੈਨੂੰ 22 'ਚ ਟਿਕਟ ਮਿਲੀ, ਉਸ ਵਕਤ ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਸੀ, ਜਦੋਂ ਮੈਂ ਇਹਨੂੰ ਜੁਆਇਨ ਕਰਾਇਆ। ਉਦੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਸੀ, ਮੈਂ ਇਲੈਕਸ਼ਨ ਲੜਨ ਲੱਗਿਆ, ਇਲੈਕਸ਼ਨ 'ਚ ਮੈਨੂੰ ਟਿਕਟ ਮਿਲੀ ਤਾਂ ਇਹ ਆਜ਼ਾਦ ਆ ਕੇ ਖੜ੍ਹ ਗਿਆ। ਸੋ ਇਹਦਾ ਕਿਆ ਇਤਬਾਰ ਕਰੂੰਗੇ, ਕੀ ਤੁਸੀਂ ਕਰਨਾ ਹੈ? ਜਦੋਂ ਪ੍ਰਧਾਨ ਸੀ ਉਹਦੀ ਵਾਈਫ, ਉਸ ਵਕਤ ਕੰਮ ਕੋਈ ਨਹੀਂ ਹੋਇਆ। ਸਾਰੇ ਜਾਣਦੇ ਵੀ ਕੰਮ ਕੋਈ ਨਹੀਂ ਹੋਇਆ। ਉਸੀ ਵਕਤ ਤੇ ਹਾਲਤ ਖਰਾਬ ਹੈ। ਹੁਣ ਜਦੀ ਸਰਕਾਰ ਬਣੀ ਹੈ, ਉਸ ਵਕਤ ਤੇ ਕਲੋਨੀਆਂ ਵਾਲੇ ਆ ਨਕਸ਼ੇ ਪਾਸ ਕਰਾਉਣ ਦੇ ਪੈਸੇ ਦੇਣੇ ਪੈਂਦੇ, ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ। ਜੇ ਇਹਨਾਂ ਨੂੰ ਰੋਕਣਾ, ਸਾਨੂੰ ਕੈੜੇ ਹੋ ਕੇ ਰੋਕਣਾ ਪਊਗਾ। ਜੋ ਮੇਰੇ ਨਾਲੋਂ ਪਹਿਲਾਂ ਬਾਬੂ ਸਿੰਘ ਜੀ ਨੇ ਵੀ ਕਿਹਾ, ਯਸ਼ੀ ਜੀ ਨੇ ਵੀ, ਭਰਾ ਨੇ ਕਿਹਾ, ਬੜੀ ਮਿਹਨਤ ਦੀ ਲੋੜ ਹੈ। ਤੁਸੀਂ ਇਹ ਟ੍ਰੇਲਰ ਹੈ ਸਾਡਾ, ਸਵਾ ਸਾਲ ਰਹਿਣਾ, ਮਾਰਚ ਜਾ ਕੇ ਇਲੈਕਸ਼ਨ ਹੋਣੇ ਆ। ਮਾਰਚ ਤੱਕ ਇਹ ਕਮੇਟੀਆਂ ਚੱਲਣੀਆਂ, 15 ਮਾਰਚ ਤੱਕ। ਸਵਾ ਸਾਲ ਸਾਡੇ ਕੋਲ ਹੈਗਾ ਕੰਮ ਕਰਨ ਨੂੰ। ਅਸੀਂ ਜੇ ਕੰਮ ਕਰਕੇ ਦਿਖਾਉਂਗੇ ਤਾਂ ਸਾਡੀ ਭੈਣ ਅੱਗੇ ਨੂੰ ਹੋਰ ਆਊਗੀ, ਅੱਗੇ ਹੋਰ ਤਰੱਕੀ ਹੋਊਗੀ। ਕੰਮ ਕਰੇ ਤਾਂ ਤਰੱਕੀ ਹੁੰਦੀ ਆ। ਮੈਂ 1992 ਸਭ ਨਾਲੋਂ ਪਹਿਲਾਂ ਪ੍ਰਧਾਨ ਬਣਿਆ ਸੀ ਮਿਊਨਿਸਪਲ ਕੌਂਸਲ ਮੋਰਿੰਡੇ ਦਾ। ਖੈੜ 'ਚ ਤੁਹਾਡੇ ਪੰਡਤ ਓਮ ਪ੍ਰਕਾਸ਼ ਜੀ ਥੇ। ਸੋ ਮੈਂ ਲਗਾਤਾਰ 92 ਤੋਂ ਮੋਰਿੰਡੇ ਦੀ ਕਮੇਟੀ ਕਾਂਗਰਸ ਦੀ ਆ, ਅੱਜ ਵੀ ਕਾਂਗਰਸ ਦੀ ਆ। ਤਿੰਨ ਟਰਮ ਮੈਂ ਪ੍ਰਧਾਨ ਰਹਿ ਲਿਆ ਲਗਾਤਾਰ ਉੱਥੇ। ਹੁਣ ਵੀ ਜਿਹਨੂੰ ਅਸੀਂ ਕਹਿੰਦੇ ਵੀ ਇਹ ਬਣੂਗਾ, ਉਹਨੂੰ ਬਣਾਉਂਦੇ ਆ। ਸੋ ਕਹਿਣ ਦਾ ਭਾਵ ਜੇ ਕੰਮ ਕਰੇ ਆ, ਲੋਕਾਂ 'ਚ ਰਹੇ ਆ ਤਾਂ ਹੈ। ਉੱਥੇ ਦੇ ਮੇਰੇ ਕੰਮਕਾਰ ਦੇਖ ਕੇ ਮੈਨੂੰ ਮਹਾਰਾਜ ਸਾਹਿਬ ਨੇ 2016 'ਚ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਦਾ ਰੋਪੜ ਦਾ ਲਾ ਦਿੱਤਾ। ਉੱਥੇ ਕੰਮਕਾਰ ਦੇਖ ਕੇ 19 ਤੱਕ ਮੇਰੀ ਟਰਮ ਸੀ, 19 'ਚ 3 ਸਾਲ ਦੀ ਟਰਮ ਹੁੰਦੀ ਹੈ ਪ੍ਰੈਜ਼ੀਡੈਂਟ ਦੀ, ਪਾਰਟੀ ਪ੍ਰੈਜ਼ੀਡੈਂਟ ਦੀ। ਉੱਥੋਂ ਮੇਰੀ ਟਰਮ ਖਤਮ ਹੋਈ, ਮੈਨੂੰ ਮੋਹਾਲੀ ਜ਼ਿਲ੍ਹੇ ਦਾ, ਮੈਂ ਅਜੇ ਉਹਨਾਂ ਨੂੰ ਕਹਿੰਦਾ ਸੀ ਮੈਨੂੰ ਮਹਾਰਾਜ ਸਾਹਿਬ ਰੋਪੜੇ ਲਾਓ ਜੀ, ਚੇਅਰਮੈਨ ਲਾਣਾ ਤੁਸੀਂ ਮੈਨੂੰ ਰੋਪੜ ਜ਼ਿਲ੍ਹੇ ਦਾ ਪਲਾਨਿੰਗ ਬੋਰਡ ਨਾ। ਕਹਿੰਦਾ ਬੇਟਾ ਤੈਂ ਕੰਮ ਕਰਿਆ, ਤੈਨੂੰ ਵੱਡੇ ਜ਼ਿਲ੍ਹੇ 'ਚ ਲਾਣਾ। ਇੱਕੋ ਇੱਕ ਚੇਅਰਮੈਨ ਹੈ, 23 ਚੇਅਰਮੈਨ ਲੱਗੇ ਸੀ, 23 ਜ਼ਿਲ੍ਹੇ ਸੀ ਉਰੇ ਪੰਜਾਬ ਦੇ, 23 ਚੇਅਰਮੈਨ ਸੀ, ਇੱਕੋ ਚੇਅਰਮੈਨ ਹੈ ਜਿਹੜਾ ਆਪਣੀ ਕੰਸਟੀਚੁਐਂਸੀ ਨੂੰ 18 ਕਰੋੜ 82 ਲੱਖ ਰੁਪਈਆ ਦਵਾ ਗਿਆ, ਕਿਸੇ ਦੇ 82 ਰੁਪਈਏ ਨਹੀਂ ਦਵਾ ਹੋਏ ਬਾਕੀ 22 ਚੇਅਰਮੈਨਾਂ ਦੇ। ਕੰਮ ਕਰਨ ਦੀ ਆਦਤ ਹੋਵੇ, ਪਾਰਟੀ 'ਚ ਵੀ ਬੁੱਕਤ ਪੈਂਦੀ ਹੈ।
ਤੁਹਾਨੂੰ ਕਿਤੇ ਲੱਗਦਾ ਨਹੀਂ ਗਾ ਜੀ, ਇੱਕ ਗੱਲ ਜਿਵੇਂ ਕਿ ਅੱਜ ਤੁਸੀਂ ਨਵਾਂ ਕੈਂਡੀਡੇਟ ਉਤਾਰਿਆ ਆ, ਕਿ ਤੁਸੀਂ ਜਿਹੜੀ ਇਲੈਕਸ਼ਨ ਹੈ ਇਸ ਟਾਈਮ ਟਫ ਨਹੀਂ ਨਜ਼ਰ ਆ ਰਹੀ ਕਿਤੇ?
ਕੋਈ ਟਫ ਨਹੀਂ ਹੈ। ਇਹ ਪਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ। ਮੈਂ ਤਾਂ ਪਰਮਾਤਮਾ ਨੂੰ ਮੰਨਦਾ। ਮੈਂ ਆਪਦੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਹਾਰਿਆ ਸੀ 22 ਵਾਲਾ। ਉਸ ਵਕਤ ਵੀ ਮੈਨੂੰ 26,000 ਵੋਟ ਪੈ ਗਈ। ਮੇਰੇ ਨਾਲੋਂ ਜਿਹੜਾ ਸੀਨੀਅਰ ਤੇ ਕਿਸੇ ਨੂੰ 12,000 ਦੀ, ਕਿਸੇ ਨੂੰ 11,000 ਵੋਟ ਦੀ।
ਰੂਲਿੰਗ ਪਾਰਟੀ ਨੂੰ ਬੈਨੀਫਿਟ ਹੁੰਦਾ ਹੈ। ਤੁਹਾਨੂੰ ਲੱਗਦਾ ਤੁਹਾਨੂੰ ਟਫ ਹੋਏਗੀ ਫਾਈਟ ਕਿਵੇਂ ਡੀਲ
ਇਹਦਾ ਮਤਲਬ ਰੂਲਿੰਗ ਪਾਰਟੀ ਦੇ ਡਰ ਕੇ ਆਪਾਂ ਅੰਦਰ ਬੈਠ ਜਾਈਏ? ਅਸੀਂ ਸੇਵਾ ਕਰਨੀ ਹੈ ਲੋਕਾਂ ਦੀ, ਸੇਵਾ ਭਾਵਨਾ ਸਾਡੇ 'ਚ। ਅਸੀਂ ਉਸ ਮੁਤਾਬਕ ਜਿੱਤਦੇ ਹਾਂ। ਉਹ ਪੈਸੇ ਇਕੱਠੇ ਕਰਨ ਵਾਸਤੇ ਕਰਦੇ ਆ। ਤੁਹਾਡੇ ਸਾਹਮਣੇ ਹੈ ਕੀ ਕੁਝ ਹੋ ਰਿਹਾ ਕਮੇਟੀ 'ਚ। ਮਿਊਨਿਸਪਲ ਕਮੇਟੀ ਦਾ ਤੁਹਾਨੂੰ ਪਤਾ, ਪ੍ਰੈਜ਼ੀਡੈਂਟ ਅਕਾਲੀ ਦਲ ਦੀ ਆ, ਕੀ ਕਰ ਰਹੀ ਹੈ ਅਕਾਲੀ ਦਲ ਉਹਦੇ ਬਾਰੇ? ਉਹ ਡਿਵੈਲਪਮੈਂਟ ਕਰਾ ਰਹੇ ਆ? ਕੀ ਕਰ ਰਹੀ ਆ ਆਮ ਆਦਮੀ ਪਾਰਟੀ? 3 ਸਾਲ 'ਚ ਸਾਡੀ ਜਿਹੜੀ ਉਰੇ ਤੋਂ ਚੁਣੀ ਹੋਈ ਸਾਡੀ ਭੈਣ ਬਣੀ ਹੈ ਮੰਤਰੀ ਰਹੀ 3 ਸਾਲ, 2.75 ਸਾਲ, ਉਹ ਅੱਜ ਕਹਿੰਦੀ ਮੈਂ ਆਹ ਵੀ ਕਰਾ ਦੂੰ, ਮੈਂ ਆਹ ਵੀ ਕਰਾ ਦੂੰ। 2.75 ਸਾਲ ਦਾ ਜਦ ਸਾਰਾ ਕੁਝ ਉਹਦੇ ਕੋਲ ਦਾ, ਜਦ ਤਾਂ ਉਹਨੇ ਸਿਰਫ ਆਪਣੇ ਘਰ ਦਾ ਕੰਮ ਕਰਿਆ। ਸਾਰਿਆਂ ਨੂੰ ਪਤਾ ਹੀ ਪੈਸਿਆਂ ਨੂੰ।
ਵਾਰਡ ਦੀ ਗੱਲ ਕਰੀਏ, ਕਿਹਦੇ ਨਾਲ ਟਫ ਕੰਪੀਟੀਸ਼ਨ ਤੁਹਾਡਾ?
ਕੋਈ ਟਫ ਕੰਪੀਟੀਸ਼ਨ, ਬੰਦੇ 'ਚ ਹਿੰਮਤ ਹੋਣੀ ਚਾਹੀਦੀ ਹੈ।
ਕੌਣ ਕੌਣ ਆ ਰਹੇ ਨੇ ਨੋਮੀਨੇਸ਼ਨ ਦੇ ਲਈ?
ਨੋਮੀਨੇਸ਼ਨ ਤਾਂ ਚਾਹੇ ਇਕੱਲੇ ਜਾ ਕੇ ਭਰ ਦੇਣ, ਵੋਟ ਤਾਂ ਵਾਰਡ ਵਾਲਿਆਂ ਨੇ ਪਾਣੀ ਹੈ, ਮੈਂ ਤਾਂ ਆਉਂਗਾ। ਨੋਮੀਨੇਸ਼ਨ ਵਾਸਤੇ ਤਾਂ ਪ੍ਰਧਾਨ ਹੈ, ਪ੍ਰਧਾਨ ਵੀ ਆ ਜੀ, ਉਹਦੇ ਬੇਟੇ ਦੀ ਮੈਰਿਜ ਹੈ, ਕੱਲ੍ਹ ਨੂੰ ਵੀ ਹੈ, ਪਰਸੋਂ ਨੂੰ ਵੀ ਹੈ ਜੀਤੀ ਦੇ। ਸੋ ਕਹਿਣ ਦਾ ਭਾਵ ਬੰਦੇ ਤਾਂ ਆਉਣਗੇ। ਡਿਲੇ ਹੋਈ, ਟਿਕਟ ਦੇਣ 'ਚ ਡਿਲੇ ਹੋ ਗਈ, ਪਹਿਲਾਂ ਨਹੀਂ ਦਿੱਤੀ, ਅਪਰੋਚ ਕਰਿਆ ਇਹਨਾਂ ਨੇ। ਚਲੋ ਅਪਰੋਚ ਕਰਦੇ ਕਰਦੇ ਸਾਡਾ ਵੀ ਕੁਛ, ਸਾਡੇ ਵੀ ਜਿਹੜਾ ਲੋਕਲ ਹੈ ਉਹਨਾਂ ਨਾਲ ਗੱਲ ਹੋਈ, ਮਸ਼ਵਰਾ ਹੋਇਆ। ਮੈਂ ਵੀ ਕੁਦਰਤੀ ਬਾਹਰ ਗਿਆ ਸੀ, ਮੈਂ 9 ਤਰੀਕ ਨੂੰ ਬਾਹਰੋਂ ਆਇਆ, 4 ਤਰੀਕ ਦਾ ਗਿਆ ਹੋਇਆ ਸੀ। ਸੋ ਕਹਿਣ ਦਾ ਭਾਵ ਹੈ ਸਮਾਂ ਤਾਂ ਲੱਗਦਾ, ਨਵਾਂ ਕੈਂਡੀਡੇਟ ਦੇਣਾ ਕੋਈ ਮਾੜੀ ਗੱਲ ਨਹੀਂ ਹੈ। ਜਿਹੜਾ ਵਰਕਰ ਆ ਉਹਨੂੰ ਦੇਣਾ ਚਾਹੀਦਾ ਟਿਕਟ। ਹੁਣ ਅਸੀਂ ਹੁਣੇ ਦੇਖੋ ਤੁਸੀਂ ਸਾਡੇ ਨਾਲ ਕੀ ਹੋਈ ਹੈ, 4 ਵਿਧਾਨ ਸਭਾ ਇਲੈਕਸ਼ਨ ਹੋਏ, ਜਿਹੜਾ ਸਾਡੇ ਸੀਨੀਅਰ ਸੀ, ਜਿਹੜੇ ਆਪਦੇ ਪਰਿਵਾਰ ਦੀ ਗੱਲ ਕਰਦੇ ਸੀ, ਜਿਹੜੇ ਉਹ ਕਰਦੇ ਸੀ, ਜਿੱਤੀਆਂ ਹੋਈਆਂ ਸੀਟਾਂ ਉਹ ਅਸੀਂ ਹਾਰ ਗਏ, ਜਿਹਨੂੰ ਅਸੀਂ ਆਪ ਦੀਆਂ ਸੀਟਾਂ ਜਿੱਤੀਆਂ ਹੋਈਆਂ ਮੰਨਦੇ ਸੀ, ਜਿਹਨੂੰ ਹਾਰੀ ਹੋਈ ਮੰਨਦੇ ਤੇ ਉਹ ਵਰਕਰ ਨੂੰ ਟਿਕਟ ਦਿੱਤੀ ਸੀ ਬਰਨਾਲੇ ਤੋਂ, ਉਹ ਜਿੱਤ ਗਿਆ। ਸੋ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਆ, ਐਂ ਹੁੰਦੀ ਆ। ਉੱਥੇ ਨਹੀਂ ਸਰਕਾਰ ਉੱਥੇ ਸਰਕਾਰ ਦੀ ਚੱਲੀ ਨਹੀਂ ਹੈ।
ਜਿੱਤਣਗੇ,
ਜਿਹੜਾ ਬੰਦਾ ਕੰਮ ਕਰਦਾ ਉਹ ਜਿੱਤੂਗਾ। ਸਾਨੂੰ ਉਮੀਦ ਹੈ, ਜਿਵੇਂ ਅਸੀਂ ਸੁਣਿਆ ਵੀ ਇਹਨਾਂ ਦਾ ਕੰਮ ਕਰਨ ਦਾ, ਲੋਕਾਂ ਦੇ ਕੰਮ ਕਰਾਉਣ ਦਾ, ਇਹ ਠੀਕ ਹੈ। ਲੋਕ ਡਰਦੇ ਆ ਵੀ ਸਾਡੀ ਜੀ 2 ਸਾਲ 1.5 ਸਾਲ ਸਰਕਾਰ ਆ ਉਹਨਾਂ ਦੀ, 1.75 ਸਾਲ ਰਹਿ ਗਏ ਸਰਕਾਰ ਨੂੰ। 1.75 ਸਾਲ ਜਿਹਨੇ 3 ਸਾਲ 'ਚ ਕੁਛ ਨਹੀਂ ਕਰਿਆ, 1.75 ਸਾਲ 'ਚ ਕੀ ਕਰਨਾ? 6 ਮਹੀਨੇ ਪਹਿਲਾਂ ਨਹੀਂ ਕੋਈ ਪੁੱਛਦਾ। ਜਿਨ੍ਹਾਂ ਦੀ ਚੱਲਦੀ ਸੀ ਜਦੋਂ ਮੰਤਰੀ ਦੇ ਤਾਂ ਮਿਊਨਿਸਪਲ ਕਮੇਟੀ 'ਚ ਕੰਮ ਨਹੀਂ ਸੀ ਹੁੰਦੇ ਲੋਕਾਂ ਦੇ, ਦੱਸੋ ਬਿਲਡਿੰਗਾਂ ਵਾਲੇ, ਦੱਸੋ ਗਲੀਆਂ ਨਾਲੀਆਂ ਜੇ ਬਣ ਗਈਆਂ। ਅੱਜ ਉਹ ਜੋ ਮਰਜ਼ੀ ਕਹੀ ਜਾਵੇ ਵੀ ਮੈਂ ਆਹ ਵੀ ਕਰਾ ਦੂੰ, ਆਹ ਵੀ ਕਰਾ ਦੂੰ। ਅੱਜ ਮੈਂ ਸੁਣ ਰਿਹਾ ਸੀ ਵੀ ਉਹਦੇ ਆਈ ਸੀ ਏਪੀ ਵਾਲੇ ਦੇ, ਜਿਹੋ ਜਿਹਾ ਉਹ ਹੈ, ਉਹ ਹੈ ਵੀ ਰੋਜ਼ ਪਾਰਟੀ ਬਦਲਦਾ, ਉਹੋ ਜਿਹੀ ਉਹ ਹੈ।
ਜਿਹੜੇ ਆਪ ਦੇ ਵਰਕਰ ਰਹਿ ਗਏ, ਜਿਹੜੇ ਆਸ ਲਈ ਬੈਠੇ ਸੀ ਇਲੈਕਸ਼ਨ ਲੜਨ ਦੀ, ਤੁਹਾਨੂੰ ਲੱਗਦਾ ਵੀ ਤੁਹਾਡਾ ਸਾਥ ਦੇਣਗੇ? ਕੋਈ ਆਸ ਹੈ?
ਉਹਨਾਂ ਨੂੰ ਸਾਥ ਦੇਣਾ ਚਾਹੀਦਾ। ਮੈਂ ਤਾਂ ਉਹਨਾਂ ਨੂੰ ਅਪੀਲ ਕਰਦਾ ਵੀ ਉਹਨਾਂ ਨੂੰ ਸਾਥ ਦੇਣਾ ਚਾਹੀਦਾ। ਇਹੋ ਜਿਹੇ ਕੈਂਡੀਡੇਟ ਜਿਹੜੇ ਰੋਜ਼ ਥਾਵਾਂ ਬਦਲਦੇ ਆ, ਉਹਨਾਂ ਨੂੰ ਵੀ ਸਬਕ ਸਿਖਾਉਣਾ ਚਾਹੀਦਾ। ਇਹੀ ਜਿਹੀਆਂ ਪਾਰਟੀਆਂ ਨੂੰ ਵੀ ਸਬਕ ਸਿਖਾਉਣਾ ਚਾਹੀਦਾ। ਸਾਨੂੰ ਵੀ ਸਬਕ ਸਿਖਾਇਆ। ਅਸੀਂ ਵਰਕਰ ਨੂੰ ਟਿਕਟ ਜਿੱਥੇ ਦਿੱਤਾ ਉਹ ਜਿੱਤ ਗਿਆ, ਜਿੱਥੇ ਨਹੀਂ ਦੇ ਸਕੇ ਸਾਡੀਆਂ ਕੋਈ ਹੋਣਗੀਆਂ, ਸਾਡਾ ਉਹ ਹੋ ਗਿਆ।
Ministry of Home Affairs से ਗਜ਼ਟਿਡ ਆਫੀਸਰ ਰਿਟਾਇਰ हुई। सपना था मेरा ਇਲੈਕਸ਼ਨ ਲੜਨਾ ਬਹੁਤ ਦੇਰ ਤੋਂ। ਬਹੁਤ ਵਾਰ ਆਫਰ ਆਈ, ਹਰਮੋਹਨ ਧਵਨ ਜੀ ਨੇ ਮੇਅਰ ਵਾਸਤੇ ਮੈਨੂੰ ਚੁਣਿਆ ਸੀ, ਲੇਕਿਨ ਮੈਂ ਜੌਬ ਕਰਨਾ ਚਾਹੁੰਦੀ ਸੀ। ਮੈਂ ਜੌਬ ਤੋਂ ਰਿਟਾਇਰ ਹੋ ਕੇ ਹੁਣ ਮੇਰਾ ਮਕਸਦ ਹੈ ਸੇਵਾ। ਤੇ ਸੋਸ਼ਲ ਵੈਲਫੇਅਰ ਸੁਸਾਇਟੀ ਚੱਲਦੀ ਹੈ ਮੇਰੀ, ਜਿਹਦੇ 'ਚ 15 ਲੇਡੀਜ਼ ਕੰਮ ਕਰਦੀਆਂ, ਬੈਗ ਬਣਾਉਂਦੀਆਂ, ਆਪਣੀ ਰੋਜੀ ਚਲਾਉਂਦੀਆਂ, ਉਹ ਅਸੀਂ ਡੋਨੇਟ ਕਰ ਦਿੰਦੇ ਹਾਂ। Blood camp, health camp, lab ਖੋਲ੍ਹੀ ਹੋਈ ਬਨੂੜ 'ਚ, ਉੱਥੇ ਲੋਕਾਂ ਨੂੰ ਦਵਾਈ ਦਿੰਦੇ ਆ। ਤੇ ਜਿੰਨਾ ਮੈਕਸਿਮਮ ਸੇਵਾ ਹੁੰਦੀ ਹੈ, ਮੈਂ ਜੌਬ 'ਚ ਵੀ ਕੀਤੀ ਹੈ, ਹੁਣ ਵੀ ਕਰੀ ਹੈ, ਫੇਰ ਵੀ ਕਰਦੀ ਰਵਾਂਗੀ।
ਕਿ ਤੁਹਾਡਾ ਰੋਡ ਮੈਪ ਕੀ ਹੋਏਗਾ ਇਲੈਕਸ਼ਨ ਨੂੰ ਲੈ ਕੇ?
ਮੇਰਾ ਇਲੈਕਸ਼ਨ ਦਾ ਮਤਲਬ ਇਹੀ ਹੈ, ਸੋਸ਼ਲ ਵਰਕ ਕਰਨਾ, ਲੋਕਾਂ ਦੀ ਸੇਵਾ ਕਰਨਾ, ਇਹ ਜਿਹੜੀ ਗੰਦਗੀ ਹੈ ਸਾਫ਼ ਕਰਨਾ। ਸੀਵਰੇਜ ਦੀ ਬੜੀ ਪ੍ਰੋਬਲਮ ਹੈ, ਬਿਜਲੀ ਲਈ ਲੋਕ ਬੜੇ ਪਰੇਸ਼ਾਨ ਹੈ, ਪਾਣੀ ਗੰਦਾ ਆ ਰਿਹਾ ਸੀਵਰੇਜ ਵਾਲਾ, ਲੋਕੀ ਬਹੁਤ ਰਿਪੋਰਟ ਕਰਦੇ ਹੈ। ਬਾਕੀ ਲੋਕਾਂ ਨੇ ਮੈਨੂੰ ਕਾਫੀ ਕਿਹਾ ਵੀ ਮੈਡਮ ਰਹਿਣ ਦਿਓ, ਤੁਸੀਂ ਛੱਡੋ, ਕੀ ਲੜਾਈ ਕਰਨੀ ਹੈ, ਛੱਡੋ। ਬਹੁਤ ਥ੍ਰੈਟ ਆਈਆਂ, ਬਹੁਤ ਕੁਝ। ਮੈਂ ਕਿਹਾ ਮੈਂ ਤਾਂ ਲੜਨਾ ਹੈ, ਮੈਨੂੰ ਕੋਈ ਆਫਰ ਨਹੀਂ ਚਾਹੀਦੀ, ਕੋਈ ਕੁਝ ਨਹੀਂ ਚਾਹੀਦਾ। ਮੈਂ ਇਲੈਕਸ਼ਨ ਲੜਨੀ ਔਰ ਸੇਵਾ ਕਰਨੀ। ਜਿੰਨੀ ਲਾਈਫ ਬਚੀ ਹੈ ਨਾ, ਸਿਰਫ ਸੇਵਾ ਵਾਸਤੇ ਸਮਰਪਿਤ।
ਦੇਖੋ, ਇਲੈਕਸ਼ਨ ਬੜੀ ਟਫ ਹੈ, ਬਟ ਕਾਂਗਰਸ ਪਾਰਟੀ ਨੇ ਤੁਹਾਡੇ ਤੇ ਪੂਰਾ ਭਰੋਸਾ ਦਿਖਾਇਆ ਹੈ।
ਨਹੀਂ ਸਰ, ਟਫ ਦਾ ਮਤਲਬ ਨਹੀਂ ਹੈ। ਟਫ ਉਹਨਾਂ ਨੇ ਮੈਨੂੰ ਬੜੀ ਵਾਰ ਕਿਹਾ, ਤੁਸੀਂ ਬਹਿ ਜਾਓ ਮੈਮ, ਅਸੀਂ ਇੰਨੇ ਸਾਲਾਂ ਤੋਂ ਕਰ ਰਹੇ ਹਾਂ, 12 ਸਾਲ ਤੋਂ ਪੋਲਿਟਿਕਸ। ਮੈਂ ਕਿਹਾ ਮੈਂ ਚਾਹੇ ਨਵੀਂ ਆਈ ਹਾਂ, ਲੇਕਿਨ ਮੈਂ 39 ਇਅਰਸ ਜੌਬ ਕੀਤੀ ਹੈ ਗਜ਼ਟਿਡ ਆਫੀਸਰ, ਤੇ ਮੈਂ ਉੱਥੇ ਵੀ ਪਿੱਛੇ ਨਹੀਂ ਹਟੀ, ਇੱਥੇ ਵੀ ਪਿੱਛੇ ਨਹੀਂ ਹਟਾਂਗੀ, ਪੂਰਾ ਕੰਮ ਕਰਾਂਗੀ।
ਮੈਡਮ, ਜੌਬ ਤੇ ਸੋਸ਼ਲ ਵਰਕ 'ਚ ਕਾਫੀ ਫਰਕ ਹੁੰਦਾ ਹੈ।
ਸਰ, ਮੈਂ ਉਦੋਂ ਵੀ ਸੋਸ਼ਲ ਵਰਕ ਕਰਦੀ ਸੀ, ਉਦੋਂ ਵੀ ਕੈਂਪ ਲਗਾਉਂਦੀ ਸੀ, ਉਦੋਂ ਵੀ ਲੇਡੀਜ਼ ਦੀ ਹੈਲਪ ਕਰਦੀ ਸੀ, ਉਦੋਂ ਵੀ ਮੇਰੇ ਕੰਮ ਚੱਲਦੇ ਸੀਗੇ, ਹੁਣ ਵੀ ਚੱਲਦੇ ਆ ਔਰ ਹਮੇਸ਼ਾ ਚੱਲਦੇ ਰਹਿਣਗੇ। ਮੇਰਾ ਜਿਹੜਾ ਕੰਮ ਹੈ ਸਿਰਫ ਲੋਕਾਂ ਦੀ ਸਫਾਈ, ਇੱਥੋਂ ਦੇ ਜੋ ਵੀ ਹੈ, ਜੋ ਇਹਨਾਂ ਦੀ ਪ੍ਰੋਬਲਮ ਸੋਲਵ ਕਰਨਾ, ਇਸੀ ਮਕਸਦ ਨਾਲ ਮੈਂ ਇਲੈਕਸ਼ਨ ਲੜ ਰਹੀ ਹਾਂ।
ਆਪਣਾ ਕਿਹਦੇ ਨਾਲ ਕੰਪੀਟੀਸ਼ਨ ਮੰਨਦੇ ਹੋ ਵੀ?
ਮੇਰਾ ਕੋਈ ਕੰਪੀਟੀਟਰ ਨਹੀਂ, ਮੈਂ ਖੁਦ ਹੀ, ਮੈਨੂੰ ਖੁਦ ਕੌਨਫੀਡੈਂਸ ਹੈ ਆਪਣੇ ਆਪ ਤੇ। ਜੇ ਮੈਂ ਹੁੰਦਾ ਤਾਂ ਮੈਂ ਬੈਠ ਨਾ ਜਾਂਦੀ, ਬੈਠ ਜਾਂਦੀ ਨਾ। ਮੈਨੂੰ ਬੜੇ ਲੋਕਾਂ ਨੇ ਕਿਹਾ, ਮੈਡਮ ਬੈਠ ਜਾਓ, ਅਸੀਂ ਪੈਸੇ ਦਿੰਦੇ ਹਾਂ, ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਇਹ ਕਰਾਂਗੇ। ਮੈਂ ਕਿਹਾ ਨਾ।
ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਕਰਦੀ, ਮੇਰੀ ਮਦਦ ਕਰਨ, ਮੇਰਾ ਸਾਥ ਦੇਣ, ਮੈਂ ਉਹਨਾਂ ਦੇ ਨਾਲ ਹਾਂ। ਉਹਨਾਂ ਦੀ ਇੱਕ ਇੱਕ ਵੋਟ ਮੇਰੇ ਲਈ ਬਹੁਤ ਜ਼ਰੂਰੀ ਹੈ। ਇਹਨਾਂ ਦੇ ਸਾਥ ਤੋਂ ਬਿਨਾਂ ਮੈਂ ਕੁਝ ਵੀ ਨਹੀਂ ਹਾਂ। ਪਬਲਿਕ ਸਾਥ ਦੇਗੀ ਤਾਂ ਮੈਂ ਕੁਝ ਬਣਾਂਗੀ, ਅਦਰਵਾਈਜ਼।
ਪਾਰਟੀ ਜਿੰਦਾਬਾਦ!
ਕਾਂਗਰਸ ਪਾਰਟੀ
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!